ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਐਚ ਐਫ ਬੈੜ ਤਾਜੀ ਸੂਈ ਵੀ, ਜਿਹਦੇ ਮਗਰ ਬੱਚਾ ਫੀਮੇਲ ਕਾਫ ਬੱਚੀ ਆ, ਤੇ ਇੱਕ ਦਿਖਾਵਾਂਗੇ ਤੁਹਾਨੂੰ ਹਿਫਰ ਐਚ ਐਫ ਪਾਲਕ ਬੱਚੀ। ਇਹ ਦੋ ਨਗ ਬਕਾਊ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਮੇਰੇ ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ੍ਰੀ ਅਕਾਲ ਜੀ। ਨਾਮ ਬਾਈ ਜਸ਼ਨਪ੍ਰੀਤ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਮੋਬਾਈਲ ਨੰਬਰ ਜੀ ਆਪਣਾ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ
ਬਾਹਠ ਅੱਠ ਸੌ ਪੰਜ ਇਕਿਆਸੀ ਛੇ।
ਅਠਾਸੀ ਛੇ ਉਨਾਹਠ।
ਜਿਹੜੇ ਆਪਾਂ ਐਚ ਐਫ ਬੈੜ ਦੇਖੀ ਜਾਂਦੇ ਆ ਬਾਈ ਜੀ, ਸੂਆ ਕਿਹੜਾ ਸੂਈ ਹੈ?
ਇਹ ਬਾਈ ਰੀਜਨਲ ਦੂਜਾ ਸੂਆ ਸੂਈ ਆ ਬੈੜ।
ਠੀਕ ਹੈ, ਕਿਆ ਇੱਕ ਵਜੇ ਸੂਈ ਹੈ ਇਹ?
ਹਾਂ ਵੀਰੇ, ਇਹ ਬਾਈ ਤੜਕੇ ਸੂਈ ਆ ਸਵੇਰੇ ਚਾਰ ਕੁ ਵਜੇ।
ਮਗਰ ਆ ਗਈ ਬੱਚੀ ਹੈ ਨਾ, ਬੱਚੀ ਬੜੀ ਪਿਆਰੀ, ਨਾੜੂਆ ਨਾਲ ਆ ਜਮਾ, ਤੇ ਜੇਰ ਵਗੈਰਾ ਜਮਾ ਡਨ।
ਹਾਂ ਬਾਈ, ਫੀਮੇਲ ਕਾਫ ਆ। ਹਾਂ ਬਾਈ, ਫੇਸਬੁੱਕ ਦਿਖਾ ਦੇ। ਹਾਂ ਬਾਈ, ਜੇਰ ਵਗੈਰਾ ਬਿਲਕੁਲ ਡਨ ਆ।
ਠੀਕ ਹੈ, ਤੇ ਕਿੰਨਾ ਕੁ ਅੰਦਾਜ਼ਾ ਆਪਾਂ ਨੂੰ ਦੁੱਧ ਪਾ ਦੂਗੀ ਇਹ?
ਵੀਡੀਓ ਦੇ ਦਾਂਗੇ ਬਾਈ ਬਕਾਇਦਾ ਜੇਰ ਦੀ। ਪੈਂਤੀ ਲੀਟਰ ਵਾਂਗੂ ਪਾ ਦੂੜਾ ਆ ਬੈੜ ਦੁੱਧ।
ਤੇ ਸਵੇਰੇ ਕਿੰਨਾ ਕੁ ਬੋਲਾ ਚੋਲਿਆ ਆਪਾਂ ਇਹਦਾ?
ਸਵੇਰੇ ਆਪਾਂ ਚਾਰ ਲੀਟਰ ਬਾਈ ਚੋਇਆਗਾ ਬੱਸੀ ਨੂੰ ਰਜਾ ਕੇ।
ਠੀਕ ਹੈ, ਬਾਕੀ ਫਿਰ ਮੰਨ ਕੇ ਚੱਲ ਹਲੇ ਆਪਾਂ ਚੋਈ ਨਹੀਂ ਸਮਾਰ ਕੇ।
ਹਾਂ ਵੀਰੇ। ਨਹੀਂ ਬਾਈ, ਸਵਾਰ ਕੇ ਤਾਂ ਖਾਲੀ ਹਲੇ ਪਈ ਨਹੀਂ।
ਮੈਂ ਕਹਿੰਦਾ ਜਿਹੜੇ ਹਿਸਾਬ ਨਾਲ ਭਾਂਡਾ ਦਸ ਦੇ ਦਸ ਕਿਲੋ ਦੁੱਧ ਕਰ ਦੂ ਹੁਣ ਇਹ,
ਕੱਢ ਦੂ ਬਾਈ ਆਰਾਮਦਾਰੀ ਨਾਲ ਹੀ,
ਵੀ ਲੈਣ ਵਾਲਾ ਤੀਹ ਕਿਲੋ ਦੁੱਧ ਮੰਨ ਕੇ ਪਰਚੇਸ ਕਰ ਲੇ।
ਪਰਚੇਜ ਕਰ ਲੈ।
ਤੇ ਚੋਣ ਚਵਾ ਧਾਰਾ ਕਿਵੇਂ ਆ?
ਇੱਕ ਨੰਬਰ ਬਾਈ ਜਮਾਂ।
ਸੋ ਫਿਰ ਉਹ ਧਾਰਾਂ ਦੇਖ ਸਕਦੇ ਹੋ, ਧਾਰਾਂ ਵਗੈਰਾ ਦੀ ਪੂਰੀ ਓਕੇ ਆ ਜਮਾ, ਸਾਫ ਸੁਥਰਾ ਮੋਟਾ ਮੋਟਾ ਚੋਣਾ। ਤੇ ਫਿਰ ਮਗਰ ਥਾਂ ਵੀ ਧਾਰਾਂ ਮਾਰਦੀ ਨੇ, ਤੇ ਚਵਾਈ ਦੀ ਜਮਾ ਨਰਮ ਆ ਬਿਲਕੁਲ,
ਬਿਲਕੁਲ ਬਾਈ, ਆ ਤੇਰੇ ਸਾਹਮਣੇ ਹੀ ਆ ਬਾਕੀ। ਇੱਕ ਨੰਬਰ ਹੋਈ ਆ।
ਮੂਹਰਲੇ ਥਾਂ 'ਚ ਹੋਰ ਮਾਰੀ ਦੋ ਧਾਰਾਂ। ਸੋ ਚਵਾਈ ਦੇਖੋ ਜਮਾ ਕਿਆ ਬਾਤ ਆ, ਕੋਈ ਪੂਰ ਸਰਲਾ ਨਹੀਂ, ਮੁੱਠੀ ਵਾਲਾ ਥਣ ਆ, ਤੇ ਤੀਹ ਕਿਲੋ ਦੁੱਧ ਦਊਗੀ ਬੈੜ, ਚਾਹੇ ਮਸ਼ੀਨੀ ਚੋਲਿਓ ਚਾਹੇ ਹੱਥੀ। ਤੇ ਬਾਈ ਜੀ ਮੁੱਲ ਆਪਾਂ ਇਹਦਾ ਕੀ ਰੱਖਿਆ? ਬਸ ਓਕੇ ਆ ਜਮਾ,
ਮੁੱਲ ਬਾਈ ਇਹਦਾ ਇੱਕ ਪੱਚੀ ਆ ਬੈੜ ਦਾ, ਮਾਨਤਨ ਕਰ ਦਾਂਗੇ ਵੀਰੇ।
ਮਾਨਤਾਨ ਹੋ ਜਾਊਗਾ ਤੋਰੀ ਬਾਹਰ ਨੂੰ। ਸੋ ਇੱਕ ਲੱਖ ਪੱਚੀ ਹਜ਼ਾਰ ਰੁਪਿਆ ਬੈੜ ਦੀ ਕੀਮਤ ਆ, ਮੌਕੇ ਤੇ ਮਾਨਤਾਨ ਹੋ ਜੂ। ਤੇ ਸਾਫ ਸੁਥਰਾ ਲੇਵਾ, ਨਾੜਾਂ ਨੂੜਾਂ ਨਾਲ ਐਨ ਗੁੰਦੀ ਵੀ ਹੈ ਜਮਾ, ਮਗਰ ਬੱਛੀ ਤੇ ਜੇਰ ਵਗੈਰਾ ਓਕੇ ਆ, ਧਾਰ ਵਗੈਰਾ ਵੀਰ ਨੇ ਮਾਰ ਕੇ ਦਿਖਾਤੀ। ਇੱਕ ਪੱਚੀ ਇਹਦੀ ਬੱਛੀ ਦੀ ਕੀਮਤ ਆ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂਗੀ। ਸਾਫ ਸੁਥਰੀ ਰਾਜੀ ਸਮੀ ਬੜੀ ਵੀ ਕੰਪੈਕਟ ਹਵਾਨਾ ਜਮਾ। ਦੂਸਰਾ ਸੂਆ ਬੱਛੀ ਸੂਈ ਸਬਾਈ।
ਰੀਜਨਲ ਬਾਈ ਦੂਜਾ ਸੂਆ,
ਸੋ ਲੇਵਾ ਦੇਖ ਸਕਦੇ ਨੇੜੇ ਤੋਂ, ਲੇਵੇ ਵਾਲੇ ਪਾਸੋਂ ਪੂਰੀ ਓਕੇ ਆ ਜਮਾ,
ਠੰਡੀ ਸੀਲ ਆ ਬਾਈ, ਆਏ ਨਹੀਂ ਕੋਈ ਗੱਲ ਲੈ।
ਚਾਰੇ ਥਾਂ ਨਿਖੜਵੇਂ ਹਨਾ।
ਇੱਧਰ ਦੀ ਬਹਿ ਜਾ ਚਾਹੇ, ਆਏ ਨਹੀਂ ਗੱਲ ਕੋਈ ਲੈ, ਇੱਧਰ ਦੀ ਬੈਠਾ ਰਹਿ ਬੈਠ ਥੱਲੇ, ਆਏ ਨਹੀਂ ਕੋਈ ਗੱਲ।
ਠੀਕ ਹੈ, ਮਤਲਬ ਕਹਿੰਦਾ ਕਿਸੇ ਪਾਸੇ ਹੱਥ ਧਰਾ ਹੈ ਨਹੀਂ।
ਹੱਥ ਤਰਾ ਹੈ ਨਹੀਂ ਬਾਈ।
ਤੇ ਅੱਗੇ ਇੱਕ ਆਪਾਂ ਪਾਲਕ ਬੱਛੀ ਦੇਖੀ ਹੈ ਨਾ ਡੱਬੀ ਹਨਾ, ਇਹ ਕਿੰਨੀ ਕੁ ਉਮਰ ਹੈ ਜੀ?
ਹਾਂ ਵੀਰੇ, ਇਹ ਬਾਈ ਹੋਊਗੀ ਯਾਰ ਬਾਰਾਂ ਤੇਰਾਂ ਮਹੀਨਿਆਂ ਦੀ ਹੋਊ ਬੱਚੀ ਯਾਰ।
ਠੀਕ ਹੈ, ਥਣ ਇਹਦੇ ਚਾਰ ਹੀ ਆ ਹਨਾ।
ਹਾਂ ਵੀਰੇ,
ਠੀਕ ਹੈ, ਕੋਈ ਰਿਕਾਰਡ ਵਗੈਰਾ ਪਤਾ ਇਹਦਾ?
ਹਾਂ ਸਾਰਾ ਕੁਝ ਪਤਾ ਬਾਈ, ਉਹ ਦੇ ਦਾਂ ਜਿਹੜਾ ਵੀਰ ਫੋਨ ਲਾਵੇ। ਦੰਦੋਂ ਖੀਰੀ ਆ ਬੱਚੀ ਹਲੇ।
ਕੀ ਰਿਕਾਰਡ ਹੈ ਇਹਦੀ ਮਾਂ ਦਾ?
ਇਹ ਮਾਂ ਦਾ ਬਾਈ ਪਾਇਆ ਹੋਗਾ ਤੀਹ ਲੀਟਰ ਨੂੰ ਦੁੱਧ ਬੈਠਦਾ।
ਇਹਦਾ ਰੇਟ ਕੀ ਰਹੂ ਇਹਦਾ?
ਇਹਦਾ ਰੇਟ ਬਾਈ ਬਾਈ ਹਜ਼ਾਰ ਰੁਪਈਆ, ਮਾਨਤਨ ਕਰ ਦਾਂਗੇ ਬਾਈ।
ਮਾੜਾ ਮੋਟਾ ਮਾਨਤਾਨ ਕਰਦਾ। ਸੋ ਬਾਈ ਹਜ਼ਾਰ ਦੇ ਵਿੱਚੋਂ ਮੌਕੇ ਤੇ ਮਾਨਤਾਨ ਕਰ ਦਾਂਗੇ।
ਆ ਫੇਸਬੁੱਕ ਦਿਖਾ ਦੇ
ਹੱਕੀ ਮਾੜਾ ਜਿਹਾ ਇੱਧਰ ਨੂੰ।
ਸੋ ਬੱਚੀ ਦੇਖੋ ਪੂਰੀ ਰਾਜੀ ਸਮੀ ਪੜੀ ਵੀ, ਜਿੰਦ ਜਾਨ ਵਾਲੀ ਬੱਚੀ ਆ, ਥਣ ਚਾਰ ਹੀ ਆ, ਕੋਈ ਫੋਟ ਸਾਂਗ ਨਹੀਂ ਹਨਾ। ਤੇ ਬਾਈ ਚੋਂ ਨਰਮ ਹੋ ਜੂਗਾ ਨਾ ਮੌਕੇ ਤੇ।
ਹਾਂ, ਕਰ ਦਾਂਗੇ ਬਾਈ।
ਠੀਕ ਹੈ, ਉਹ ਦੇਖੋ ਜਮਾ ਕੱਦ ਕਾਠ ਸ਼ਾਈਨਿੰਗ ਸੂਣੀ ਚੰਗੀ ਆ।
ਥੋੜਾ ਜਿਹਾ ਡਰਦੀ ਆ, ਪਹਿਲਾਂ ਉਧਰ ਉਹਦੇ ਸੀਗੀ ਨਾ ਬੱਸੀ ਆਪਣੀ, ਅੱਜ ਇੱਧਰ ਕੱਢੀ ਆ ਬੱਸੀ ਮਾੜੀ।
ਠੀਕ ਹੈ ਠੀਕ ਹੈ, ਤੇ ਉਹ ਛੋਟੇ ਫਿਰ ਵੱਡੇ ਹੋਣਾ ਇੱਧਰ ਲੈ ਆਉਂਦੇ ਹਨਾ।
ਹਾਂ, ਫਿਰ ਇੱਧਰ ਲੈ ਜਾਂਦੇ ਆ।
ਨੰਬਰ ਬੋਲ ਜੀ ਦੁਬਾਰੇ ਆਪਣਾ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ।
ਸੋ ਦੋਨਾਂ ਨਗਾਂ ਚੋਂ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।